ਵੱਡੀ ਟੀਮ ਬਣੀ ਹੋਈ ਆ। ਲੈ ਵੀ ਅਮਰੀਕ ਬਾਈ, ਪਹਿਲੀ ਕਬੱਡੀ ਪੈ ਗਈ ਤੇ ਕਰਿਓ ਸਿਫਤ ਪੈਂਦੀ ਰੇਡ ਦੀ।
ਆਓ ਸਾਹਮਣੇ ਕਹਿੰਦੇ ਪਹਿਲੀ ਕਬੱਡੀ ਪੈ ਗਈ ਹੈ ਖੇਡ ਦੇ ਮੈਦਾਨ ਦੇ ਵਿੱਚ। ਲੈ ਪਵਾੜਾ ਪਹਿਲੀ ਕਬੱਡੀ, ਆਓ ਪਹਿਲੀ ਕਬੱਡੀ ਦੇ ਕਹਿੰਦੇ ਚੱਖੇ ਜਾਮ। ਆਓ ਸਾਹਮਣੇ ਵੱਖਰੇ ਰੰਗ ਭਰਦੇ ਮੁੰਡੇ ਨੇ। ਲਓ ਪਹਿਲੀ ਕਬੱਡੀ ਤੇ ਲਾ ਤਕੜਾ ਜੱਫਾ, ਨੰਬਰ ਮੁੰਡੇ ਨੇ ਜੋੜ ਦਿੱਤਾ ਦਿੱਤਾ ਆਪਣੀ ਟੀਮ ਨੇ। ਇਹ ਮੈਨੂੰ ਲੱਗਦਾ ਰੌਂਡ ਵੀ ਪਹਿਲਾ ਹੀ ਹੈ, ਜੋਨਲ ਪਹਿਲਾ ਹੀ ਹੈ ਨਾ, ਇਹ ਪਹਿਲਾ ਰੌਂਡ ਹੈ। ਅੱਗੇ ਅੱਗੇ ਦੇਖਿਓ ਬਣਦਾ ਕੀ ਹੈ। ਸਾਡੇ ਸਿੱਧੂ ਸਾਹਿਬ ਵੀ ਪੁੱਜ ਗਏ ਹੈ, ਜੀ ਆਇਆਂ ਨੂੰ ਵੀ ਆਖਾਂਗੇ, ਪਰਮਾਤਮਾ ਚੜ੍ਹਦੀ ਕਲਾ ਰੱਖੇ। ਇਹ ਪਹਿਲਾ ਰਾਉਂਡ ਹੈ, ਅੱਗੇ ਤਾਲਮੇਲ ਜਿਹਾ ਬਣ ਜਾਣਾ, ਦੇਖੀ ਚੱਲੇ ਬਣਦਾ ਕੀ ਹੈ ਮੇਰੇ ਮਿੱਤਰੋ। ਕਿ ਔਖੇ ਜੱਫੇ ਲੱਗਦੇ ਚੋਟੀ ਦੇ ਮੱਲਾਂ ਨੂੰ, ਟੱਕਰੀ ਬਦਾਮ ਖਾ ਕੇ ਮੱਲ ਨਹੀਂ ਬਣੀ। ਥੋੜਾ ਟਾਈਮ ਠਹਿਰ ਜੋ, ਉਹ ਬਣਾ ਕੇ ਛੱਡਾਂਗੇ। ਉਹ ਜਿਹੜੇ ਸਾਨੂੰ ਆਖਦੇ ਕਿ ਗੱਲ ਨਹੀਂ ਬਣੀ। ਰਣਜੀਤ ਸਿੰਘ ਕਬੱਡੀ ਪਾ ਰਿਹਾ, ਉਹ ਸੁਰਖਪੁਰੀਆ ਸੱਤੂ ਟਰਾਈ ਕਰਦਾ। ਲੈ ਵੀ ਰੁਪਿੰਦਰ, ਪਹਿਲਾਂ ਵਾਹਿਗੁਰੂ ਦਾ ਨਾਮ ਤੇ ਫਿਰ ਆ ਗਈ ਆ ਕਹਿੰਦੇ ਦੁੱਗਰੀ ਵਾਲੇ ਪੰਡਤ ਦੇ ਉੱਪਰ।
ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਰ ਰਾਖੀ ਮੇਰੀ। ਪੰਜਾਬ ਦੀ ਧਰਤੀ ਹੈ, ਗੁਰੂਆਂ ਪੀਰਾਂ ਫਕੀਰਾਂ ਸੰਤਾਂ ਸਿੱਧਾਂ ਯੋਧਿਆਂ ਦੀ ਇਹ ਧਰਤੀ ਹੈ। ਡਾਲਾ ਪਿੰਡ ਕਿਸੇ ਜਾਣ ਪਹਿਚਾਣ ਦਾ ਮੁਥਾਜ ਨਹੀਂ, ਜਿੱਥੇ ਕਬੱਡੀ ਅੱਜ ਤੋਂ ਨਹੀਂ, ਇਹ ਕਬੱਡੀ ਬਹੁਤ ਲੰਬੇ ਸਮੇਂ ਤੋਂ ਹੁੰਦੀ ਆ ਰਹੀ ਹੈ ਔਰ ਇਸ ਨਗਰ ਨੇ ਬਹੁਤ ਚੋਟੀ ਚੋਟੀ ਦੇ ਪਲੇਅਰ ਮੇਰੇ ਵੀਰੋ ਪੈਦਾ ਕੀਤੇ ਹੈ। ਕੋਈ ਸਮਾਂ ਸੀਗਾ ਕਹਿੰਦੇ ਵੀ ਜੀਰਾ ਖੰਡ ਮਿੱਲ ਦੇ ਲਈ ਡਾਲੇ ਵਾਲਾ ਰਾਧਾ ਖੇਡਿਆ ਔਰ ਡਾਲੇ ਵਾਲਾ ਘੋਨਾ ਖੇਡਿਆ ਔਰ ਫਿਰ ਦਰਬਾਰੇ ਹੋਣਾ ਦੀ ਗੱਲ ਮੇਰੇ ਵੀਰੋ ਹੋਈ ਹੈ, ਧਰਮੇ ਡਾਲੇ ਹੋਣਾ ਦੀ ਗੱਲ, ਔਰ ਫਿਰ ਮੇਰੇ ਵੀਰੋ ਇੰਦਰਜੀਤ ਹੋਣਾ ਦਾ ਸਮਾਂ, ਕਾਲੇ ਕੰਤੇ ਹੋਣਾ ਦਾ ਸਮਾਂ, ਕਾਕੇ ਹੋਣਾ ਦਾ, ਫੌਜੀ ਹੋਣਾ ਦਾ, ਕਰਮਜੀਤ ਘੰਮੀ ਹੋਣੀ, ਮਨਪ੍ਰੀਤ ਆਤਮੇ ਹੋਣੀ। ਅੱਜ ਦੇ ਸਮੇਂ ਦੇ ਵਿੱਚ ਗੱਗੂ ਡਾਲੇ ਦਾ ਨਾਂ ਹੈ ਔਰ ਇਹ ਖੇਡ ਕਬੱਡੀ ਨੂੰ ਇਹਨਾਂ ਨੌਜਵਾਨਾਂ ਨੇ ਖੇਡਿਆ, ਅੱਜ ਵੀ ਇਹਨਾਂ ਦਾ ਸਤਿਕਾਰ ਹੈ। ਸਰਦਾਰ ਪਰਮਜੀਤ ਸਿੰਘ ਜੀ ਡਾਲਾ ਉਹ ਇਸੇ ਨਗਰ ਦੀ ਸ਼ਖਸੀਅਤ ਹੈ ਔਰ ਸਵਰਗੀ ਸਰਦਾਰ ਗੁਰਦੇਵ ਸਿੰਘ ਜੀ ਪੀਟੀ ਸਾਹਿਬ ਜੋ ਅੱਜ ਇਸ ਦੁਨੀਆ ਦੇ ਵਿੱਚ ਨਹੀਂ ਰਹੇ, ਪਰ ਉਹਨਾਂ ਦੀ ਦੇਣ ਵੱਡੀ ਹੈ। ਆਓ ਜੁੜੀਏ ਖੇਡ ਕਬੱਡੀ ਦੇ ਨਾਲ, ਅੱਜ ਦੇ ਇਸ ਅਠਾਰ੍ਹਵੇਂ ਕਬੱਡੀ ਕੱਪ ਦੇ ਨਾਲ ਮੇਰੇ ਵੀਰੋ ਜੁੜੀਏ। ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਸਪੋਰਟਸ ਕਲੱਬ ਡਾਲਾ ਪਿੰਡ, ਐਨ ਆਰ I ਵੀਰ ਇਲਾਕਾ ਅੱਜ ਬਹੁਤ ਸ਼ਾਨਦਾਰ ਮੇਲਾ ਜਿਹੜਾ ਕਰਵਾ ਰਿਹਾ ਹੈ। ਇਸ ਗਰਾਊਂਡ ਦਾ ਅਮਰੀਕ ਡਿਸਪਲਿਨ ਦੱਸਦਾ ਹੈ, ਇਸ ਨਗਰ ਦੇ ਸੁਹਿਰਦਤਾ ਦਾ, ਇਸ ਕਲੱਬ ਵਾਲੇ ਵੀਰਾਂ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ, ਕਿਉਂਕਿ ਡਾਲਾ ਪਿੰਡ ਖੇਡ ਕਬੱਡੀ ਦੇ ਵਿੱਚ ਮੇਰੇ ਵੀਰੋ ਬੜਾ ਮਸ਼ਹੂਰ ਹੈ ਔਰ ਡਾਲੇ ਦੀ ਗੱਲ ਅੱਜ ਪੂਰੀ ਦੁਨੀਆ ਦੇ ਵਿੱਚ ਹੋ ਰਹੀ ਹੈ। ਅੱਜ ਦੇ ਇਸ ਅਠਾਰ੍ਹਵੇਂ ਕਬੱਡੀ ਕੱਪ ਦੀ ਗੱਲ ਹੋ ਰਹੀ ਹੈ। ਦੋ ਚੋਟੀ ਦੀਆਂ ਟੀਮਾਂ ਨੇ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਤਿਆਰ ਬਰ ਤਿਆਰ ਮੇਰੇ ਵੀਰੋ। ਚਾਰ ਜਾਫੀ ਇੱਕ ਪਾਸੇ ਕਹਿੰਦੇ ਗੁੰਦਰੂ ਪੱਖਰ ਵੱਡੀ ਇਹਦਾ ਇਹ ਭਤੀਜਾ ਲੱਗਿਆ ਹੋਇਆ ਹੈ ਔਰ ਦੂਜੇ ਪਾਸੇ ਰਾਜਾ ਧੂਰਕੋਟ ਰਣਸੀਂਹ ਪਿੰਡ ਹੈ। ਪਰ ਸਾਹਮਣੇ ਵੇਖਦਾ ਵੀ ਇਸ ਵੇਲੇ ਨੌਜਵਾਨ ਇਹ ਕਰਨ ਹੈ, ਪੱਖਰਵੱਡ ਪਿੰਡ ਹੈ। ਇਸ ਵੇਲੇ ਲਾਊ ਤਕੜਾ ਜੱਫਾ ਕਿ ਨਹੀਂ? ਇਹ ਗੁੰਦਰੂ ਦਾ ਭਤੀਜਾ ਲਾ ਤਕੜਾ ਜੱਫਾ, ਆਪਣੀ ਟੀਮ ਦੇ ਲਈ ਇੱਕ ਲੱਖਾਂ ਦੇ ਨੰਬਰ ਦਾ ਵਾਧਾ ਕਰ ਗਿਆ। ਲੈ ਵੀ ਰਾਜਾ, ਆਹ ਨੌਜਵਾਨ ਦਾ ਮੈਨੂੰ ਨਾਂ ਦੱਸ ਕੀ ਹੈ ਜਿਹੜਾ ਹੁਣ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਇਹ ਤਾਰੀ ਖੇਡ ਮੈਦਾਨ ਦੇ ਵਿੱਚ ਅਮਰੀਕ ਸਿੰਘ ਕਰਦੇ ਗੱਲ ਇਸ ਨੌਜਵਾਨ ਦੀ।
ਆਓ ਸਾਹਮਣੇ ਕਹਿੰਦੇ ਤਾਰੀ ਦੀ ਕਬੱਡੀ ਪੈ ਰਹੀ ਹੈ। ਸਾਹਮਣੇ ਕਹਿੰਦੇ ਇੱਕ ਪਾਸੇ ਕਾਂਟਾ ਸ਼ਿਕਾਰ ਮਾਛੀਆਂ ਵਾਲਾ, ਨਾਲ ਸਾਬੀ ਹੈ, ਆਹ ਕਹਿੰਦੇ ਕੁਲਦੀਪ ਦਾ ਵੀਰ ਹੈ। ਹੁਣ ਤੁਸੀਂ ਸਰਚ ਕਰਕੇ ਦੇਖੋ ਇੱਥੋਂ ਲੈ ਕੇ ਗੁਰਦਾਸਪੁਰ ਕਿੰਨੀ ਦੂਰ ਹੈ ਤੇ ਗੁਰਦਾਸਪੁਰ ਤੋਂ ਟੀਮ ਕਹਿੰਦੇ ਚੱਲ ਕੇ ਆਈ ਹੈ ਸ਼ਿਕਾਰ ਮਾਛੀਆਂ ਦੀ। ਇਹ ਮੁੰਡੇ ਦੂਰ ਦੂਰ ਤੋਂ ਚੱਲ ਕੇ ਆਏ ਆ। ਆਹ ਪੰਡਤਾਂ ਦਾ ਯੋੜ ਇਹਦਾ ਦੁਗਰੀ ਪਿੰਡ ਹੈ, ਇਹਦੇ ਦਿਲ ਤੇ ਕਹਿੰਦੇ ਪੰਜਾਬ ਬਣਿਆ ਹੋਇਆ ਹੈ। ਆਹ ਪੰਡਤ ਕਹਿੰਦੇ ਕਬੱਡੀ ਪਾ ਰਿਹਾ। ਰੇਡਾਂ ਪੈਂਦੀਆਂ, ਜੱਫੇ ਲੱਗਦੇ ਆ। ਜਿਵੇਂ ਪਹਿਲਾਂ ਵੱਡੇ ਵੀ ਰੁਪਿੰਦਰ ਨੇ ਆਖਿਆ ਵੀ ਡਿਸਪਲਿਨ ਵੇਖਣ ਵਾਲਾ, ਹੁਣ ਸ਼ਾਸਨ ਵੇਖਣ ਵਾਲਾ ਹੈ, ਉਹ ਪ੍ਰਮਾਤਮਾ ਪਿਆਰ ਬਣਾ ਕੇ ਰੱਖੇ ਇਹਨਾਂ ਪ੍ਰਬੰਧਕ ਮੁੰਡਿਆਂ ਦਾ। ਮੈਨੂੰ ਲੱਗਦਾ ਪੰਡਤ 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 ਹੁਣ ਆਏ ਕਹਿੰਦੇ ਨੇ ਵੀ ਪੰਡਤ ਭੱਜੂਗਾ। ਆਓ ਸਾਹਮਣੇ ਕਹਿੰਦੇ ਪੰਡਤ ਇੱਕ ਤਗੜਾ ਨੰਬਰ ਆਪਣੀ ਟੀਮ ਲਈ ਜੋੜਦਾ ਹੋਇਆ। ਬਰਜਿੰਦਰ ਸਿੰਘ ਜਿੰਦੂ ਕੋਟ ਸਦਰ ਖਾਂ, ਸੁਖਵਿੰਦਰ ਸਿੰਘ ਜੀ ਸਿੱਧੂ ਕੋਟ ਸਦਰ ਖਾਂ, ਅਰਮਾਨ ਸੰਧੂ ਤਲਵੰਡੀ ਨੌ ਬਹਾਰ, ਜਸ ਸੰਧੂ ਤਲਵੰਡੀ ਨੌ ਬਹਾਰ ਤੇ ਲਵ ਸੰਧੂ ਕੰਨੀਆਂ। ਆਓ ਰੇਡ ਪੈ ਗਈ ਵੀਰੇ, ਆ ਜਾ ਫੇਰ।
ਰਾਜਾ ਉਹ ਗੱਭਰੂ ਚੋਟੀ ਦੇ ਰਾਜਾ ਬਾਜ ਤੇ ਤੀਰਥ ਦੀਪਾ ਆੜਾ ਬਚ ਜੋ ਨਸ਼ਿਆਂ ਤੋਂ, ਕਾਹਦਾ ਜ਼ਿੰਦਗੀ ਨਾਲ ਸ਼ਰੀਕਾ। ਇਹ ਖੇਡ ਪੰਜਾਬੀਆਂ ਦੀ ਰੱਖਣੀ ਚਾਹੁੰਦੇ ਜੇ ਚਮਕਾ ਕੇ। ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ, ਸਿੰਘ ਫਸ ਗਏ ਕੁੰਡੀਆਂ ਦੇ ਮਿੱਤਰਾ ਬਹਿ ਜਾ ਗੋਡੀ ਲਾ ਕੇ। ਇਹ ਰਣਜੀਤ ਹੈ ਔਰ ਇਸ ਨੌਜਵਾਨ ਨੂੰ ਰਾਜੇ ਦੇ ਨਾਂ ਦੇ ਨਾਲ ਪ੍ਰਸਿੱਧੀ ਮਿਲੀ ਹੈ। ਇਹਦਾ ਕੌਲੋਕੇ ਪਿੰਡ ਹੈ, ਸੇਲਵਰਾ ਦੇ ਲਾਗੇ, ਸਿਧਾਣਿਆਂ ਦੇ ਲਾਗੇ, ਭਾਈ ਰੂਪੇ ਦੇ ਲਾਗੇ। ਆਹ ਬੜਾ ਤੇਜ਼ ਤਰਾਰ ਹੈ, ਇਹਨੂੰ ਘੁੱਗੀ ਕਹਿੰਦੇ ਐ। ਇਹਦਾ ਬੱਲਪੁਰੀਆਂ ਪਿੰਡ ਹੈ। ਲੈ ਵੀ ਡਾਲੇ ਵਾਲੇ ਬੰਟੀ, ਤੂੰ ਵੀ ਡਾਲੇ ਦੇ ਲਈ ਨੌਜਵਾਨਾਂ ਤਕੜੀ ਕਬੱਡੀ ਖੇਡੀ ਹੈ, ਸਤਿਕਾਰ ਹੈ ਨੌਜਵਾਨਾਂ ਤੇਰਾ ਹੈ। ਤੂੰ ਵੀ ਅੱਜ ਕੱਲ ਪੰਜਾਬ ਦੇ ਵੱਖੋ ਵੱਖਰੇ ਖੇਡ ਮੇਲਿਆਂ ਤੇ ਪੁੱਜ ਕੇ ਡਾਲੇ ਦਾ ਨਾਂ ਰੋਸ਼ਨ ਕਰਦਾ ਹੈ। ਆਓ ਸਾਹਮਣੇ ਅਗਲੀ ਕਬੱਡੀ, ਨੌਜਵਾਨ ਗੱਭਰੂ ਤਾਰੀ ਪਾਉਣ ਦੇ ਲਈ ਮੇਰੇ ਵੀਰੋ ਫੇਰ ਵਧਿਆ ਹੋਇਆ ਹੈ।
ਆਓ ਸਾਹਮਣੇ ਕਹਿੰਦੇ ਤਾਰੀ ਦੀ ਕਬੱਡੀ ਪੈ ਰਹੀ ਹੈ। ਇੱਕ ਕੰਨੀ ਤੇ ਕਹਿੰਦੇ ਸੱਤੂਆ ਸੁਰਖਪੁਰੀਆ, ਜ਼ਿਲ੍ਹੇ ਕਪੂਰਥਲੇ ਦੇ ਵਿੱਚ ਉੱਚੇ ਬੇੜ ਦੇ ਨੇੜੇ, ਸੈਫਲਾਬਾਦ ਦੇ ਨੇੜੇ, ਉਹ ਮੰਡੀ ਮੋੜ ਤੋਂ ਪਰਲੇ ਪਾਸੇ ਸੁਰਖਪੁਰ ਹੈ। ਲਓ ਸੱਤੂ ਕਹਿੰਦੇ ਸੁਰਖਪੁਰੀਆ ਇਸ ਵੇਲੇ ਟਰਾਈ ਕਰਦਾ ਹੈ। ਆਓ ਸਾਹਮਣੇ ਕਹਿੰਦੇ ਘੁੱਗੀ ਕਬੱਡੀ ਪਾ ਰਿਹਾ ਹੈ ਕਿ ਅੰਬਰਾਂ 'ਚ ਤਰਸੇਗੀ ਦਾਣੇ ਦਾਣੇ ਨੂੰ, ਆਓ ਸਾਡੇ ਵਿਹੜੇ ਚੋਗਾ ਛੱਡ ਕੇ ਇੱਕ ਲੱਖ ਲਾ ਰਹੀ ਹੈ। ਉਹ ਘੁੱਗੀ ਇਹਦੀ ਪਾਟੇ ਨਾਲ ਲਾ ਕੇ ਆ ਰਹੀ ਹੈ ਤੇ ਦੇਖ ਲਾਂਗੇ ਤੈਨੂੰ ਲਾਉਂਦੀ ਨੂੰ ਉਡਾ ਰਹੀ ਹੈ। ਇਹ ਉਹ ਨਹੀਂ, ਉਹ ਕਬੱਡੀ ਵਾਲਾ ਘੁੱਗੀ ਹੈ ਜਿਹਨੇ ਇੱਕ ਤਕੜਾ ਨੰਬਰ ਆਪਣੀ ਟੀਮ ਲਈ ਜੋੜ ਦਿੱਤਾ ਹੈ। ਇਧਰ ਕਹਿੰਦੇ ਬਿੱਲਾ ਜ਼ਾਲਮ ਹੈ, ਉਧਰ ਕਹਿੰਦੇ ਪੀਤਾ ਹਾਂਸ ਵਾਲਾ ਨੌਜਵਾਨ ਹੈ। ਰੈਫਰੀ ਚੋਟੀ ਦੇ ਹੈ, ਉਧਰ ਰੂਪਾ ਹੈ, ਉਧਰ ਸੋਨੀ ਹੈ। ਮੈਂ ਨਵੇਂ ਮੁੰਡਿਆਂ ਨੂੰ ਬੇਨਤੀ ਕਰਦਾ ਹੈ ਵੀ ਐਵੇਂ ਹਾਈਪਰ ਨਾ ਹੋਇਆ ਕਰੋ। ਜੇ ਪ੍ਰੈਸ਼ਰ ਬਿਲਡ ਕਰਨਾ ਉੱਥੇ ਕਰੋ ਜਿੱਥੇ ਲੋੜ ਹੈ।
ਰੈਫਰੀਆਂ ਦੇ ਉੱਪਰ ਪ੍ਰੈਸ਼ਰ ਜਿਹੜਾ ਉਹ ਐਵੇਂ ਨਾ ਬਣਾਇਆ ਕਰੋ, ਕਿਉਂਕਿ ਇਹਨਾਂ ਨੇ ਆਪ ਕਬੱਡੀ ਖੇਡੀ ਹੋਈ ਹੈ, ਕਿਉਂਕਿ ਉਹਨਾਂ ਨੂੰ ਜ਼ਹਿਰਾਂ ਦਾ ਸਵਾਦ ਨਹੀਂ ਪੁੱਛੀਦਾ। ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰੇ ਹੋਣ, ਉਹਨਾਂ ਨੂੰ ਜ਼ਹਿਰਾਂ ਦਾ ਸਵਾਦ ਨਹੀਂ ਪੁੱਛੀਦਾ, ਜਿਨ੍ਹਾਂ ਨੂੰ ਸਾਰੀ ਉਮਰ
ਸੱਪ ਹੀ ਟੱਕਰੇ ਹੋਣ ਉਹਨਾਂ ਨੂੰ ਮੇਰੇ ਵੀਰੋ ਜ਼ਹਿਰਾਂ ਦਾ ਸਵਾਦ ਨਹੀਂ ਪੁੱਛੀਦਾ। ਕਹਿੰਦਾ ਜਿਨ੍ਹਾਂ ਨੂੰ ਸਾਰੀ ਉਮਰ ਸੱਪ ਹੀ ਟੱਕਰੇ ਹੋਣ। ਆਓ ਸਾਹਮਣੇ ਖੇਡ ਮੈਦਾਨ ਦੇ ਵਿੱਚ ਸਿੱਖ ਸਰਦਾਰ ਖਿਡਾਰੀ ਗੁਰੂ ਮਹਾਰਾਜ ਦੀ ਬਖਸ਼ੀ ਸਿੱਖੀ ਕਾਇਮ ਹੈ, ਨਾ ਕੋਈ ਉਹਨਾਂ ਵਰਗਾ ਹੋਇਆ, ਨਾ ਕੋਈ ਉਹਨਾਂ ਵਰਗਾ ਹੋਣਾ। ਜੁਗਾ ਜੁਗਾ ਤੱਕ ਰਹਿਣਗੀਆਂ ਯਾਦਾਂ ਉਸ ਦਰਵੇਸ਼ ਦੀਆਂ, ਕੌਣ ਕਰੂਗਾ ਰੀਸਾਂ ਕਲਗੀਧਰ ਦਸ਼ਮੇਸ਼ ਦੀਆਂ। ਅੱਜ ਗੁਰੂ ਗੋਬਿੰਦ ਸਿੰਘ ਜੀ ਅਤੇ ਮੇਰੇ ਵੀਰੋ ਚਾਰ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਬਣੇ ਹੋਏ ਇਸ ਖੇਡ ਸਟੇਡੀਅਮ ਦੇ ਵਿੱਚ ਮੇਰੇ ਵੀਰੋ ਵੱਡੀਆਂ ਰੌਣਕਾਂ ਜਿਹੜੀਆਂ ਉਹ ਲੱਗੀਆਂ ਹੋਈਆਂ ਨੇ ਔਰ ਜੱਫਾ ਖੇਡ ਮੈਦਾਨ ਦੇ ਵਿੱਚ ਨੌਜਵਾਨ ਨੇ ਲਾ ਦਿੱਤਾ ਹੈ। ਔਰ ਅਗਲੀ ਕਬੱਡੀ ਤਾਰੀ ਦੀ ਖੇਡ ਮੈਦਾਨ ਦੇ ਵਿੱਚ ਫਿਰ ਪੈ ਚੁੱਕੀ ਹੈ। ਅਗਲਾ ਮੈਚ ਤਾਰੇ ਵਾਲਾ ਤੇ ਡਾਲੇ ਦਾ ਹੋਣਾ ਜੀ। ਤਾਰੇ ਵਾਲਾ ਤੇ ਡਾਲੇ ਦੀਆਂ ਟੀਮਾਂ ਦੇ ਦਰਮਿਆਨ ਜਿਹੜਾ ਮੈਚ ਖੇਡਿਆ ਜਾਣਾ ਹੈ। ਜੇ ਕੋਈ ਮੈਚ ਪਹਿਲਾਂ ਰਹਿ ਗਿਆ ਤਾਂ ਸਾਨੂੰ ਦੱਸ ਦਿਓ, ਕਿਉਂਕਿ ਤਲਵੰਡੀ ਰਾਏ ਦੀ ਟੀਮ ਮੇਰਾ ਖਿਆਲ ਆ ਵੀ ਬਾਹਰਲੇ ਪਾਸੇ ਵੇਟ ਕਰ ਰਹੀ ਹੈ। ਇਹਨਾਂ ਦਾ ਬਨੂੜ ਨਾਲ ਮੈਚ ਹੋਣਾ ਜੀ। ਬਨੂੜ ਦੇ ਨਾਲ ਮੈਚ ਜਿਹੜਾ ਹੈ ਉਹ ਤਲਵੰਡੀ ਰਾਏ ਦੇ ਨਾਲ ਖੇਡਿਆ ਜਾਣਾ। ਬਨੂੜ ਦੀ ਟੀਮ ਬੜੀ ਚਰਚਾ ਹੈ। ਜਿਵੇਂ ਕਹਿੰਦੇ ਹੁੰਦੇ ਆ ਵੀ ਬੰਦੇ ਜਦੋਂ ਮਿਹਨਤ ਕਰਦੇ ਆ ਨਾ ਤੇ ਮੇਰੇ ਵੀਰੋ ਪ੍ਰਮਾਤਮਾ ਜਿਹੜੀ ਕਿਰਪਾ ਕਰ ਦੇਵੇ, ਤੇ ਉਸੇ ਤਰ੍ਹਾਂ ਇਹਨਾਂ ਨੌਜਵਾਨਾਂ ਤੇ ਮੇਰੇ ਵੀਰੋ ਮਿਹਰ ਹੋਈ ਸੱਚੇ ਪਾਤਸ਼ਾਹ ਦੀ। ਇਹਨਾਂ ਨੌਜਵਾਨਾਂ ਦੀ ਚਾਰ ਖਿਡਾਰੀਆਂ ਦੀ ਜਿਹੜੀ ਗੱਲ ਹੈ ਉਹ ਵਿਦੇਸ਼ਾਂ ਦੇ ਵਿੱਚ ਹੋ ਗਈ ਹੈ। ਬਹੁਤ ਵੱਡੇ ਮਾਣ ਵਾਲੀ ਗੱਲ ਹੈ। ਅੱਜ ਡਾਲਾ ਪਿੰਡ ਹੈ, ਦੁਨੀਆ ਭਰ ਦੇ ਵਿੱਚ ਪ੍ਰਸਿੱਧੀ ਹੈ ਔਰ ਵੱਖੋ ਵੱਖਰੇ ਮੇਰੇ ਮਿੱਤਰੋ ਕਹਿੰਦੇ ਬੋਰਡ ਲੱਗੇ ਹੋਏ ਨੇ, ਸਾਰਿਆਂ ਨੇ ਵੱਡੇ ਸਹਿਯੋਗ ਇਸ ਖੇਡ ਮੇਲੇ ਦੇ ਲਈ ਪਾਏ ਹੈ। ਬਹੁਤ ਬਹੁਤ ਧੰਨਵਾਦ ਹੈ ਸਾਰੇ ਸਹਿਯੋਗੀਆਂ ਦਾ। ਸੱਚੇ ਪਾਤਸ਼ਾਹ ਗੁਰੂ ਮਹਾਰਾਜ ਮਿਹਰ ਭਰਿਆ ਹੱਥ ਰੱਖਣ, ਕਿਉਂਕਿ ਇਹ ਡਾਲੇ ਪਿੰਡ ਦੇ ਨਾਲ ਸਾਡੀ ਸਾਂਝ ਬੜੀ ਹੈ। ਕਿਸਾਨੀ ਸੰਘਰਸ਼ ਦੇ ਵਿੱਚ ਵੀ ਡਾਲੇ ਪਿੰਡ ਦੇ ਨਾਲ ਮੇਰੇ ਵੀਰੋ ਸਾਡਾ ਬੜਾ ਤਾਲਮੇਲ ਹੈ। ਸਾਰੇ ਭਰਾਵਾਂ ਨੇ ਬਹੁਤ ਸਹਿਯੋਗ ਪਾਇਆ ਡਾਲੇ ਪਿੰਡ ਦੇ ਨੇ, ਸਾਰਿਆਂ ਦਾ ਬਹੁਤ ਬਹੁਤ ਸਤਿਕਾਰ ਹੈ। ਸਰਦਾਰ ਕਰਮਪਾਲ ਸਿੰਘ ਜੀ ਸਿੱਧੂ ਤੇ ਕਹਿੰਦੇ ਰਾਜਪਾਲ ਸਿੱਧੂ ਹੋਣਾ ਦੇ ਇਹ ਨਾਨਕਿਆਂ ਦਾ ਪਿੰਡ ਹੈ। ਸਾਡੇ ਮਾਮਾ ਜੀ ਗੁਰਮੇਜ ਸਿੰਘ ਜੀ ਡਾਲਾ ਉਹ ਵੀ ਚੇਚੇ ਤੌਰ ਤੇ ਪੁੱਜੇ ਹੋਏ ਆ। ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਇਸ ਵੇਲੇ ਪੁਆਇੰਟ ਲੈ ਕੇ ਰਾਜਾ ਆਪਣੀ ਟੀਮ ਦੇ ਲਈ ਵਾਪਸ ਜਾਂਦਾ ਹੋਇਆ। ਘੁੱਗੀ ਆ ਜਦੋਂ ਉੱਡ ਜਾਊ ਨਾ ਤੇ ਇਹਨੇ ਪਤਾ ਨਹੀਂ ਲੱਗਣ ਦੇਣਾ ਵੀ ਇਹ ਉੱਡ ਗਿਆ। ਆਓ ਸਾਹਮਣੇ ਵੇਖਣਾ ਵੀ ਘੁੱਗੀ ਬਾਜ ਬਣ ਜਾਊ, ਪਰ ਸੱਚੇ ਪਾਤਸ਼ਾਹ ਮਿਹਰ ਕਰੇ। ਸੱਟਾਂ ਫੇਟਾਂ ਮੇਰੇ ਵੀਰੋ ਜਿਵੇਂ ਕਹਿੰਦੇ ਹੁੰਦੇ ਆ ਪਲੇਅਰਾਂ ਨੂੰ ਬਹੁਤ ਪਿੱਛੇ ਪਾ ਦਿੰਦੀ ਹੈ ਇਹ।